you oh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਅਸੀਂ ਕਈ ਦਿਨਾਂ ਤੋਂ ਲੰਗਰ ਤੇ ਮੈਡੀਕਲ ਕੈਂਪ ਆ ਦੋਨੇ ਲਗਾਏ ਆ ਇੱਥੇ ਸਾਡੇ ਦਲ ਦੇ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ ਦਾਬਾਂ ਵਾਲੇ ਇਸ ਇਲਾਕੇ ਦੇ ਇਲਾਕੇ ਤੋਂ ਜਾਣੂ ਵੀ ਆ ਤੇ ਪ੍ਰਸ਼ਾਸਨ ਤੋਂ ਵੀ ਜਾਣੂ ਆ ਕਿਸੇ ਦੀ ਲੋੜ ਪੈਂਦੀ ਆ ਵੀ ਕਿਹੜੇ ਪਿੰਡਾਂ ਜਾਣਾ ਚਾਹੀਦਾ ਕਿੱਧਰ ਵੱਧ ਲੋੜ ਆ ਅਸੀਂ ਪਹਿਲਾਂ ਅਸੀਂ ਪਰਸ ਚੋਂ ਉੱਥੇ ਅੱਗੇ ਪਿੰਡਾਂ ਜਾ ਕੇ ਅੱਜ ਕੁਝ ਪਾਣੀ ਅੱਗੇ ਨੂੰ ਘਟਿਆ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਸੰਗਤਾਂ ਦੂਰ ਦਰਦਾਂ ਤੇ ਆਉਂਦੀਆਂ ਰਾਸ਼ਨ ਲੈ ਕੇ ਜਾਂ ਹੋਰ ਉਹਨਾਂ ਨੂੰ ਨਾਲ ਲੈ ਕੇ ਅਗਲੇ ਪਿੰਡਾਂ 'ਚ ਜਿਹੜੇ ਪਿੰਡ ਕਿਸਤੀਆਂ ਰਾਈ ਇੱਥੇ ਰਾਸ਼ਨ ਪਹੁੰਚਦਾ ਹੈ ਉੱਥੇ ਜ਼ਰੂਰ ਜਾਇਆ ਜਾਵੇ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਰਾਸ਼ਨ ਲੈ ਆਉਂਦੀਆਂ ਪਰ ਵਾਪਸ ਜਾਣ ਦੀ ਜਲਦੀ ਕਰਦੀਆਂ ਉਹ ਛੜਕ ਤੇ ਹੀ ਰਾਸ਼ਨ ਲਾ ਕੇ ਦਾਣਾ ਪੱਠਾ ਲਾ ਕੇ ਵਾਪਸ ਜਾਣ ਦੀ ਕਾਲੀ ਚੁੰਦੀਆਂ ਸੋ ਸਾਡੀ ਬੇਨਤੀ ਹੈ ਕਿ ਜਿਵੇਂ ਅਸੀਂ ਆ ਕੇਂਦਰ ਬਣਾਇਆ ਹੋਰ ਵੀ ਜਿੱਥੇ ਬੰਦੀਆਂ ਨੇ ਕਿੰਦਰ ਬਣਾਇਆ ਹੈ ਅੱਜ ਇੱਥੇ ਅਸੀਂ ਖੜੇ ਆ ਇਹ ਸਾਹਪੁਰ ਜਾਜਰਪਿੰਡ ਹੈ ਇਹ ਵਿਚਕਾਰ ਪੈਂਦਾ ਦੋਨੇ ਜੇਰਾ ਬਾਬਾ ਨਾਨਕ ਫਤਿਹਗਰ ਚੂੜੀਆਂ ਦੇ ਵਿਚਕਾਰ ਜੇ ਪੈਂਦਾ ਇੱਥੇ ਅਸੀਂ ਦਾਣਾ ਪੱਠਾ ਵੀ ਬਹੁਤ ਆਉਣ ਵਾਲਾ ਪਿੱਛੋਂ ਅਸੀਂ ਇੱਥੇ ਪਸ਼ੂਆਂ ਦਾ ਵੀ ਸਾਰਾ ਦਾਣਾ ਪੱਠਾ ਤੇ ਡਾਕਟਰਾਂ ਦਾ ਪ੍ਰਬੰਧ ਕੀਤਾ ਤੇ ਨਾਲ ਨਾਲ ਸਾਡੀ ਚਲਦੀ ਪੈਣ ਵੀ ਪਿੰਡਾਂ ਚ ਜਾਏਗੀ ਮੈਡੀਕਲ ਸਹੂਤ ਵਾਸਤੇ ਸੋ ਇਹ ਅਸੀਂ ਇਨਾਂ ਦਾ ਪ੍ਰਬੰਧ ਕੀਤਾ ਤੇ ਨਾਲ ਨਾਲ ਅਸੀਂ ਚਾਹਾਂਗੇ ਜੇ ਪ੍ਰਸ਼ਾਸਨ ਇੱਕ ਦੋ ਬੇੜੀਆਂ ਦਾ ਪ੍ਰਬੰਧ ਕਰ ਦੇਵੇ ਤੇ ਉਹਨਾਂ ਬੇੜੀਆਂ ਦੇ ਰਾਹੀਂ ਦੂਰ ਤੱਕ ਜਿੱਥੋਂ ਤੱਕ ਆਮ ਸੰਗਤ ਨਹੀਂ ਜਾ ਸਕਦੀ ਜਾਂ ਅਸੀਂ ਨਹੀਂ ਜਾ ਸਕਦੇ ਸਿਰਫ ਇੱਕੋ ਇੱਕ ਸਾਧਨ ਬੇੜੀਆਂ ਹੀ ਆ ਉਹਨਾਂ ਬੇੜੀਆਂ ਦੇ ਰਾਹੀਂ ਉਹਨਾਂ ਘਰੇ ਹੋਏ ਲੋਕਾਂ ਤੱਕ ਵੀ ਰਾਸ਼ਨ ਮੈਡੀਕਲ ਸਹੂਲਤ ਪਹੁੰਚਾਈ ਜਾਵੇ ਉਹਨਾਂ ਦਾ ਉਹਨਾਂ ਦੀ ਸਾਰ ਲਈ ਜਾਵੇ ਹਾਲਾਂਕਿ ਬਹੁਤ ਸਾਰੇ ਹੈਲੀਕਾਪਟਰ ਲੱਗੇ ਹੋਏ ਆ ਉਹਨਾਂ ਤੱਕ ਜਾ ਰਹੇ ਨੇ ਪਰ ਕਿਉਂਕਿ ਸੰਭਵ ਨਹੀਂ ਕਿ ਘਰ-ਘਰ ਤੱਕ ਉਹਨਾਂ ਤੱਕ ਪਹੁੰਚਿਆ ਜਾ ਸਕੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿੰਨੀਆਂ ਸੰਗਤਾਂ ਸਾਡੇ ਨਾਲ ਅੱਜ ਵੀ ਮਹਾਂਪੁਰਖਾਂ ਦੇ ਜਨਮ ਸਥਾਨ ਰੋਡੇ ਨਗਰ ਤੋਂ ਵੀ ਪੰਜੀ ਸਿੰਘ ਆਏ ਆ ਜਿਹੜੇ ਕਹਿੰਦੇ ਅਸੀਂ ਇੱਥੇ ਰਹਿ ਕੇ ਕੁਝ ਦਿਨ ਸੇਵਾ ਕਰਨੀ ਹੈ ਹੋਰ ਵੀ ਕੁਝ ਪਿੰਡਾਂ ਤੋਂ ਇੰਟਰਨੈਸ਼ਨਲ ਪੰਥਕ ਦਲ ਦੇ ਵਲੰਟੀਅਰ ਆ ਰਹੇ ਆ ਕਿ ਅਸੀਂ ਇੱਥੇ ਰਹਿ ਕੇ ਤਾਂ ਕਿ ਬਾਬਾ ਜੀ ਦੇ ਨਾਲ ਬਾਬਾ ਜਤਿੰਦਰ ਸਿੰਘ ਦੇ ਨਾਲ ਸੇਵਾ ਨਿਭਾਈਏ ਜਿਵੇਂ ਕਿ ਡਾਕਟਰ ਰਵਿੰਦਰਜੀਤ ਸਿੰਘ ਸਾਡੇ ਇਹ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਸੇਵਾ ਕਰ ਰਹੇ ਆ ਇਹ ਮੈਡੀਕਲ ਦੀ ਸੇਵਾ ਨਿਭਾ ਰਹੇ ਆ ਸੋ ਇਹਨਾਂ ਦੀ ਵੀ ਸੇਵਾ ਪਿੰਡਾਂ 'ਚ ਵੀ ਲਵਾਂਗੇ ਹੋਰ ਵੀ ਇੱਕ ਡਾਕਟਰਾਂ ਦੀ ਟੀਮ ਆ ਰਹੀ ਹੈ ਜਿਹੜੀ ਸਾਡੀ ਚੱਲਦੀ ਫਿਰਦੀ ਗੱਡੀ ਦੇ ਵਿੱਚ ਜਿਹਨੂੰ ਮੋਬਾਈਲ ਮੈਡੀਕਲ ਕਹ ਲਈਏ ਉਹਦੇ ਵਿੱਚ ਵੀ ਇਹ ਨਾਲ ਸੇਵਾ ਨਿਭਾਉਣਗੇ ਯੂਕੇ ਤੋਂ ਪਾਈ ਕਪਤਾਨ ਸਿੰਘ ਨੇ ਕਾਫੀ ਜਿਹੜਾ ਉਹਨਾਂ ਦਵਾਈਆਂ ਦਾ ਮੈਡੀਸਿਨ ਦਾ ਪ੍ਰਬੰਧ ਕੀਤਾ ਹੈ ਸੋ ਉਹ ਵੀ ਸਾਰੀ ਡਿਟੇਲ ਤੁਹਾਨੂੰ ਦੇਵਾਂਗੇ ਸ਼ਾਮ ਤੱਕ ਸੋ ਇਹ ਸਾਰਾ ਪ੍ਰਬੰਧ ਅਸੀਂ ਕੀਤਾ ਹੈ ਤੇ ਨਾਲ ਨਾਲ ਲੰਗਰ ਦੀ ਸੇਵਾ ਚੱਲਦੀ ਹੈ ਨਾਲ ਅਸੀਂ ਚਾਹੁੰਦੇ ਆ ਕਿ ਇੱਕ ਪੈਕਟ ਬਣਾ ਕੇ ਇੱਕ ਘਰ ਵਾਸਤੇ ਘਟੋ-ਘਟ ਆਪਸ ਤੇ ਇੱਕ ਦਾ ਰਾਸ਼ਨ ਜਿੱਥੇ ਜਾਈਏ ਇਹ ਨਹੀਂ ਕਿ ਪੱਕਿਆ ਹੋਇਆ ਲੰਗਰ ਦੇ ਕੇ ਵਾਪਸ ਆ ਜਾਈਏ ਸ਼ਾਮ ਨੂੰ ਫਿਰ ਦੇਖਣ ਉਹਨਾਂ ਦਾ ਕੋਈ ਇਹੋ ਜਿਹਾ ਪ੍ਰਬੰਧ ਕਰੀਏ ਤਾਂ ਆਪਾਂ ਨੂੰ ਪਤਾ ਹੀ ਆ ਘਰਾਂ 'ਚ ਕੀ ਰਾਸ਼ਨ ਚਾਹੀਦਾ ਹੁੰਦਾ ਉਹ ਹਫ਼ਤੇ 10 ਦਿਨ ਦਾ ਰਾਸ਼ਨ ਇਕੱਠਾ ਹੀ ਇਰੇ ਘਰ ਤੇ ਜਾਈਏ ਉਹਨੂੰ ਪੈਕ ਬਣਾ ਕੇ ਦੇਖ ਕੇ ਆਈਏ ਬਾਕੀ ਜਥੇਬੰਦੀਆਂ ਵੀ ਕਰ ਰਹੀਆਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਜਾਓ ਦੂਰ ਤੱਕ ਜਿੱਥੇ ਤੱਕ ਪਾਣੀ ਚ ਘیرے ਹੋਏ ਲੋਕ ਨੇ ਕਿਉਂਕਿ ਅੱਜ ਇਹ ਥੋੜੇ ਦਿਨਾਂ ਦਾ ਕੰਮ ਨਹੀਂਗਾ ਇਹ ਥੋੜੀ ਜੀ ਲੰਮੀ ਸੇਵਾ ਹੈ ਉਸ ਹਿਸਾਬ ਦੇ ਨਾਲ ਸਾਰਿਆਂ ਨੂੰ ਦਮ ਰੱਖ ਕੇ ਸੇਵਾ ਕਰਨੀ ਚਾਹੀਦੀ ਹੈ ਬਹੁਤ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਕਰ ਰਹੀਆਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਮੈਂ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਵਲੰਟੀਅਰਾਂ ਦਾ ਧੰਨਵਾਦ ਕਰਦਾ ਕਿਉਂਕਿ ਆਪਣੇ ਤੌਰ ਤੇ ਫਿਰੋਜ਼ਪੁਰ ਅਸੇ ਹਤਨੀ ਵਾਲਾ ਬਾਰਡਰ ਇੱਥੇ ਵੀ ਬਾਬਾ ਸਤਨਾਮ ਸਿੰਘ ਜੀ ਬਲੀਆਂ ਵਾਲੇ ਤੇ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਪਾਈ ਕਿਰਪਾ ਸਿੰਘ ਉਹਨਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਹੋਇਆ ਆ ਸਾਡੇ ਦਲ ਦੇ ਕਨਵੀਨਰ ਤਰਪਾਲਾ ਦਾ ਇੰਤਜ਼ਾਮ ਕਰ ਰਹੇ ਨੇ ਭਾਈ ਦਲੀਪ ਸਿੰਘ ਜੀ ਸੋ ਇਹ ਸਾਰੇ ਥਾਵਾ ਥਾਵਾ ਤੇ ਜਿੰਨੇ ਵਲੰਟੀਅਰ ਲੱਗੇ ਨੇ ਮੈਂ ਹੋਰ ਵੀ ਬੇਨਤੀ ਕਰੂੰ ਕਿ ਸਾਨੂੰ ਫਰੰਟ ਤੇ ਆ ਕੇ ਲੜਾਈ ਲੜਨੀ ਚਾਹੀਦੀ ਆ ਇਹ ਆਖਤ ਦਾ ਤਾਂ ਹੀ ਮੁਕਾਬਲਾ ਹੋ ਸਕਦਾ ਆ ਪਾ ਤਕੜੇ ਹੋ ਕੇ ਲੱਗਿਏ ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਰਹੀਆਂ ਸੋ ਉਹਦਾ ਸੰਗਤਾਂ ਦੇ ਸਹਿਯੋਗ ਨੂੰ ਸਾਰਥਕ ਢੰਗ ਦੇ ਨਾਲ ਵਰਤਿਆ ਜਾ ਸਕੇ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਪਰ ਦੇਖਿਆ ਚ ਆ ਕਿ ਨਜਾਇਜ਼ ਤੌਰ ਤੇ ਜਿਨ੍ਹਾਂ ਨੂੰ ਹੜ ਨਾਲ ਪ੍ਰਭਾਵਿਤ ਨਹੀਂ ਲੋਕ ਉਹ ਵੀ ਜਿਹੜੇ ਆ ਉਹ ਰਾਸ਼ਨ ਜਿਹੜੇ ਆ ਨਜਾਇਜ਼ ਤੌਰ ਤੇ ਮੈਂ ਇਹੀ ਬੇਨਤੀ ਕਰੀ ਚੱਲ ਇਹਹੀ ਬੇਨਤੀ ਕੀਤੀ ਹੈ ਅਸੀਂ ਬਹੁਤ ਜਲਦੀ ਜਿੰਨੀਆਂ ਸੰਸਥਾਵਾਂ ਲੱਗੀਆਂ ਹੋਈਆਂ ਨਾ ਜਿਨ੍ਹਾਂ ਪਿਰਟੀਕਲ ਬੈਂਕ ਨੇ ਜਾਂ ਜਿਨ੍ਹਾਂ ਇੱਕ ਸੇਵਾ ਸੋਸਾਇਟੀ ਗਏ ਕਾਰਸੇ ਵਾਲੇ ਮਹਾਪੁਰਖਾ ਅਸੀਂ ਬਹੁਤ ਜਲਦੀ ਸਾਰਿਆਂ ਨਾਲ ਰਾਬਤਾ ਕਰਨ ਰਾਬਤਾ ਕਰਨ ਜਾ ਰਹੇ ਆ ਕਿ ਆਪਾਂ ਰੋਡ ਤੇ ਛਿਟਕੇ ਨਾ ਜਾਓ ਕਿਉਂਕਿ ਇੱਥੇ ਉਹ ਲੋਕ ਹੀ ਚੁੱਕਦੇ ਨੇ ਜਿਹੜੇ ਰੋਜ਼ ਹੀ ਰਾਸ਼ਨ ਲੈਂਦੇ ਨੇ ਮਾਫ ਕਰਨਾ ਅਸੀਂ ਕੋਈ ਉਹਨਾਂ ਦੇ ਵਿਰੁੱਧ ਨਹੀਂ ਪਰ ਜਿਹੜੇ ਜ਼ਰੂਰਤਮੰਦ ਨੇ ਜਿਨ੍ਹਾਂ ਦੀ ਲੋੜ ਅਸੀਂ ਪੂਰੀ ਕਰਨ ਵਾਸਤੇ ਬੈਠੇ ਆ ਕਿ ਉਦਮ ਉਪਰਾਲਾ ਕੀਤਾ ਉਹ ਕਿਤੇ ਵਾਂਝਾ ਹੀ ਨਾ ਰਹਿ ਜਾਣ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਾਂਝੇ ਰੂਪ ਦੇ ਵਿੱਚ ਆਪਾਂ ਤਾਲਮੇਲ ਬਿਠਾਓ ਤਾਲਮੇਲ ਦੇ ਨਾਲ ਜਿੱਥੇ ਪ੍ਰਸ਼ਾਸਨ ਦੀ ਲੋੜ ਪੈਂਦੀ ਹੈ ਆਪਾਂ ਡੀਸੀ ਨੂੰ ਪੁੱਛੋ ਐਸਡੀਐਮ ਨੂੰ ਪੁੱਛੋ ਪਟਵਾਰੀਆਂ ਨੂੰ ਪੁੱਛੋ ਉਹਨਾਂ ਨੂੰ ਸਾਡੇ ਨੂੰ ਵੱਧ ਪਤਾ ਹੈ ਨਾਲ ਲਾਓ ਹੱਲਾ ਕਿਉਂ ਵੀ ਕਰ ਰਹੇ ਹੋਣਗੇ ਪਰ ਆਪਾਂ ਜੋ ਕਰ ਰਹੇ ਆ ਕਿਉਂਕਿ ਪੰਜਾਬੀਆਂ ਦੇ ਉੱਪਰ ਗੁਰਸਿੱਖਾਂ ਦੇ ਉੱਪਰ ਖਾਸ ਕਰਕੇ ਤਨ ਗੁਰੂ ਨਾਨਕ ਸਾਹਿਬ ਨੇ ਇਹ ਕਿਰਪਾ ਪਰੇ ਹੱਥ ਰੱਖਿਆ ਹੈ ਕਿ ਉਹਨਾਂ ਨੇ ਜਿਹੜਾ 20 ਰੁਪਏ ਦਾ ਲੰਗਰ ਵਰਤਾਇਆ ਉਹ ਸਾਡੇ ਖੂਨ ਵਿੱਚ ਸੰਜਿਤ ਦਿੱਤਾ ਮਹਾਰਾਜ ਨੇ ਆਪ ਤੇ ਕਿਤੇ ਵੀ ਆਵੇ ਪੰਜਾਬੀ ਹੱਸ ਕੇ ਸੇਵਾ ਕਰਦੇ ਆ ਅੱਜ ਤਾਂ ਸਾਡੇ ਆਪਣੇ ਤੇ ਆਫਤ ਹੈ ਇਹਨੂੰ ਤਾਂ ਸਾਰੇ ਤਰ੍ਹਾਂ ਹੱਲ ਕਰਨ ਵਾਸਤੇ ਪੰਜਾਬੀਆਂ ਦਾ ਸਿੱਖਾਂ ਦਾ ਬੱਚਾ ਬੱਚਾ ਤਿਆਰ ਹੈ ਭਾਵੇਂ ਕੋਈ ਧਾਇਕ ਹੈ ਭਾਵੇਂ ਕੋਈ ਕਥਾਵਾਚਕ ਹੈ ਸਾਰੇ ਤਿਆਰ ਨੇ ਸੇਵਾ ਦੇ ਵਿੱਚ ਵੱਡੀਆਂ ਵੱਡੀਆਂ ਸੰਸਥਾਵਾਂ ਤਿਆਰ ਨੇ ਸੋ ਪਰ ਆਪਾਂ ਢੰਗ ਦੇ ਨਾਲ ਇਹਨੂੰ ਸਿਰੇ ਲਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਵਾਮਾਂ ਜਿਹੜੀਆਂ ਨੇ ਤਕਰੀਬਨ ਜਿਵੇਂ ਆਪ ਜੀ ਨੂੰ ਪਤਾ ਹੀ ਆ ਕਿ ਹਟ ਦੇ ਨਾਲ ਫੀਟ ਤੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਾ ਡੇਰਾ ਬਾਬਾ ਨਾਨਕਰਮਦਾਸ ਜਨਾਲਾ ਵਾਲੀ ਸਾਈਡ ਨੂੰ ਉਹਦੇ ਤਹਿਤ ਹੀ ਇੱਥੇ ਬਾਬਾ ਜੀ ਜਸਵੀਰ ਸਿੰਘ ਰੋਡੇ ਜਨਾਲਾ ਨੂੰ ਮੈਡੀਕਲ ਦਾ ਕੈਂਪ ਲਗਾਇਆ ਗਿਆ ਨਾਲ ਲੰਗਰ ਪਾਣੀ ਦਾ ਚੱਲ ਰਿਹਾ ਜੀ ਤੇ ਸਾਰੀਆਂ ਸੰਗਤਾਂ ਆਪ ਮਾਰੇ ਹੋਣ ਜਿਹੜੀ ਇਹ ਵਿਵਤਾ ਪਈ ਆ ਜੀ ਉਹਨੂੰ ਲੈ ਕੇ ਤਕਰੀਬਨ ਸਾਰੀਆਂ ਸੰਗਤਾਂ ਆਪ ਮਹਾਰੇ ਹੀ ਡਟੀਆਂ ਨੇ ਤੇ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋ ਰਿਹਾ ਨੌਜਵਾਨਾਂ ਵੱਲੋਂ ਬਜ਼ੁਰਗਾਂ ਵੱਲੋਂ ਰਾਸ਼ਨ ਦਾ ਪਾਣੀ ਦਾ ਹਰੇ ਚਾਰੇ ਦਾ ਉਹ ਬਾਤ ਉਹ ਸੋਮਾ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ ਉੱਥੇ ਤੱਕ ਬਾਕੀ ਇਹਨਾਂ ਦੇ ਲਾਗੇ ਬਿਲਕੁਲ ਹੀ ਇੱਥੇ ਤਕਰੀਬਨ ਆਪਣਾ ਭਾਈ ਅਮਰਪਾਲ ਸਿੰਘ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਵੱਲੋਂ ਕੈਂਪ ਲਗਾਇਆ ਗਿਆ ਆ ਤੇ ਉਹਨਾਂ ਵੱਲੋਂ ਵੀ ਇਸ ਤਰੀਕੇ ਦਾ ਤੀ ਹਰ ਇੱਕ ਜਗ੍ਹਾ ਤੇ ਜਿੱਥੇ ਲੋੜਵੰਦ ਵੀਰਾਂ ਲਈ ਜਿੱਥੇ ਜਿੱਥੇ ਦਾ ਰਾਸ਼ਨ ਗਿਆ ਹੀ ਨਹੀਂ ਜਿਹੜਾ ਡੇਰੇ ਜਿੱਥੇ ਜਿੱਥੇ ਆਗੇ ਜਿੱਦਾਂ ਬਾਬਾ ਜੀ ਨੇ ਦੱਸਿਆ ਉੱਥੋਂ ਤੱਕ ਵੀ ਅਸੀਂ ਕਿਸ ਤਰ੍ਹਾਂ ਹੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ